ਜੀ, ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਹ ਸਾਡਾ ਜੀ 21ਵਾਂ ਸ਼ਾਨਦਾਰ ਟੂਰਨਾਮੈਂਟ ਆ ਜੀ। ਇਹ ਇਲਾਕੇ 'ਚੋਂ ਸਿਰ ਕੱਢਵਾਂ ਸਾਡਾ ਟੂਰਨਾਮੈਂਟ ਹੁੰਦਾ ਵਾ। ਸਾਰਾ ਇਲਾਕਾ ਹੁੰਮ ਹੁਮਾ ਕੇ ਪਹੁੰਚੋ ਜੀ। ਅਸੀਂ ਤੁਹਾਨੂੰ ਬੇਨਤੀ ਕਰਦੇ ਹਾਂ ਤੇ ਆ ਕੇ ਸਾਡੀ ਰੌਣਕ ਵਧਾਓ ਜੀ।
ਭਾਈ ਨਾਲ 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 ਹੀ ਹੋ। ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਸਾਰੇ ਪੱਤਰਕਾਰ ਭਰਾਵਾਂ ਦਾ ਬਹੁਤ ਧੰਨਵਾਦ ਰਾਮਗੜ੍ਹ ਪਹੁੰਚਣ ਲਈ। ਜਿੱਦਾਂ ਕਿ ਤੁਹਾਨੂੰ ਪਤਾ, 30 ਤਰੀਕ ਦਾ ਕਬੱਡੀ ਕੱਪ ਰਾਮਗੜ੍ਹ 'ਚ ਹੋਣ ਜਾ ਰਿਹਾ ਵਾ, ਜਿਹਦੇ ਬਾਰੇ ਸਾਰੇ ਅਖਬਾਰਾਂ 'ਚ ਆਲਰੇਡੀ ਪਤਾ ਵਾ, ਤੇ ਅਗਲੀ ਜਾਣਕਾਰੀ ਜਿਹੜੀ ਆ ਸਾਡੇ ਮੁੱਖ ਪ੍ਰਬੰਧਕ ਮਿੰਟੂ ਜੀ ਦੇਣਗੇ। ਮਿੰਟੂ ਜੀ, ਦੱਸੋ।
ਹਾਂਜੀ ਮਿੰਟੂ ਜੀ।
ਹਾਂਜੀ, 21ਵਾਂ ਸਾਲਾਨਾ ਕਬੱਡੀ ਕੱਪ ਸਾਡੇ ਪਿੰਡ ਰਾਮਗੜ੍ਹ ਦੇ ਵਿੱਚ ਹੋ ਰਿਹਾ। ਜਿਵੇਂ ਕਿ ਹਰ ਸਾਲ ਇਹ ਕਬੱਡੀ ਕੱਪ ਕਰਾਇਆ ਜਾਂਦਾ। ਅਸੀਂ ਆਪਣੇ ਹੁੰਮ ਹੁਮਾ ਕੇ ਸਾਰਿਆਂ ਨੂੰ ਕਹਿ ਰਹੇ ਹਾਂ ਕਿ ਇਸ ਕਬੱਡੀ ਕੱਪ ਦੇ ਵਿੱਚ ਵੱਧ ਤੋਂ ਵੱਧ ਪਹੁੰਚੋ ਤੇ ਕਬੱਡੀ ਕੱਪ ਨੂੰ ਵਧੀਆ ਬਣਾਇਆ ਜਾਵੇ।
ਅੱਛਾ, ਕਿੰਨੀਆਂ ਟੀਮਾਂ ਨੇ, ਕਿਹੜੀਆਂ ਟੀਮਾਂ ਨੇ?
16 ਟੀਮਾਂ ਕਬੱਡੀ ਦੀਆਂ।
8 ਟੀਮਾਂ 65।
ਨਹੀਂ ਨਹੀਂ, ਇੱਕ ਮਿੰਟ, ਇਹ ਨਾ ਦੱਸੋ।
ਇਹਨੂੰ ਫਿਰ ਤੁਸੀਂ
16 ਟੀਮਾਂ ਖੇਲਣਗੀਆਂ ਜੀ।
ਜੀ ਜੀ।
ਤੇ ਆਪਣੇ ਕੈਬਨਿਟ ਮੰਤਰੀ ਸਾਡੇ ਸਾਹਨੇਵਾਲ ਹਲਕੇ ਦੇ ਹਰਦੀਪ ਸਿੰਘ ਮੁੰਡੀਆਂ ਮੁੱਖ ਮਹਿਮਾਨ ਰਹਿਣਗੇ।
ਜੀ ਜੀ, ਓਕੇ। ਤੇ ਹੋਰ ਕਿਹੜਾ ਮੁਕਾਬਲੇ ਹੋ ਰਹੇ ਨੇ, ਕੀ ਜਾਣਕਾਰੀ ਦੇਣਾ ਚਾਹੁੰਦੇ ਹੋ?
ਤਾਂ ਦਾ ਜੀ ਪਹਿਲਾ ਇਨਾਮ 21,000 ਰੁਪਇਆ ਰੱਖਿਆ ਜੀ। ਸਾਡੇ ਪਿੰਡ ਦੇ ਬਹੁਤ ਖਿਡਾਰੀ ਨੇ ਤਾਂ ਖੇਡਦੇ ਜਿਹੜੇ, ਸਾਰਿਆਂ ਨੂੰ ਸੱਦਾ ਪੱਤਰ ਆ ਵੀ ਜ਼ਰੂਰ ਰੌਣਕਾਂ ਵਧਾਇਓ ਆ ਕੇ।
ਜੀ ਜੀ।
ਹਾਂਜੀ।
ਹੋਰ ਇਲਾਕੇ ਦੇ
ਵੀ ਆ ਰਹੀਆਂ ਜੀ ਤਾਂਸ਼ੀਪ ਦੀਆਂ।
ਜੀ ਜੀ।
ਤੇ ਸਾਰਿਆਂ ਨੂੰ ਖੁੱਲ੍ਹਾ ਸੱਦਾ ਪੱਤਰ ਆ ਜੀ।
ਜੀ ਜੀ।
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਜੀ, ਸਾਰਾ ਹਲਕਾ ਸਾਹਨੇਵਾਲ।